ਮੈਂ ਉਹਨਾਂ ਨੂੰ ਦੇਖਿਆ ਤੇ ਉਹਦੇ ਹਾਲਤ ਦੇ ਵਿੱਚ ਦੇਖਣ ਯੋਗ ਨਹੀਂ ਸੀਗੀ, ਜੋ ਉਸ ਬੰਦੇ ਨੇ ਉਹਦਾ ਹਾਲ ਕੀਤਾ। ਦੇਖਣ ਦਾ ਕੋਈ ਬੱਕਰੇ ਨੂੰ ਵੀ ਨਹੀਂ ਬਣਦਾ ਜਿਵੇਂ ਉਹਨੇ ਉਹਦੇ ਬਾਹਰ ਕੀਤਾ।
ਅੱਜ ਦੀ ਇਹ ਵੱਡੀ ਖਬਰ ਸਾਹਮਣੇ ਆਈ ਹੈ ਕਿ ਖੰਨਾ ਦੇ ਵਿੱਚ ਇਸ ਔਰਤ ਦਾ ਜਿਹੜਾ ਇਹ ਬਿਹਾਰੀ ਹੈ, ਇਸ ਨੇ ਕਤਲ ਕਰ ਦਿੱਤਾ, ਤੇਜ਼ ਹਥਿਆਰਾਂ ਦੇ ਨਾਲ ਵੱਢ ਦਿੱਤੀ 3 ਜਵਾਕਾਂ ਦੀ ਮਾਂ। ਕੀ ਸੀ ਐਕਚੁਅਲੀ ਪਿੱਛੇ ਸਾਰੀ ਸਟੋਰੀ, ਆਪਾਂ ਸੁਣਦੇ ਹਾਂ ਉਹਨਾਂ ਦੇ ਘਰ ਵਾਲੇ ਦੇ ਕੋਲੋਂ। ਐਕਚੁਅਲੀ ਘਰ ਵਾਲਿਆਂ ਨੂੰ ਰੋਟੀ ਦੇ ਕੇ 8 ਵਜੇ ਇਹ ਬੰਦਾ ਇਸ ਨੂੰ ਬੁਲਾਉਂਦਾ ਹੈ, ਬੁਲਾ ਕੇ ਜੋ ਇਹ ਹਾਲ ਸਾਰਾ ਕਰਦਾ ਹੈ, ਉਹ ਸਾਰੀ ਖਬਰ ਸਾਹਮਣੇ ਆਈ ਹੈ, ਆਪਾਂ ਸੁਣਦੇ ਹਾਂ।
ਕਿਹਨੇ ਕੀਤਾ ਕਤਲ ਇਹ?
ਕਿਸ ਤਰ੍ਹਾਂ ਸੀ?
ਪ੍ਰਵਾਸੀ ਮਜ਼ਦੂਰ ਆ ਜੀ, ਭਈਆ ਬਬਲੂ ਨਾਂ ਹੈ ਉਹਦਾ।
ਕਾਰਨ ਕੀ ਸੀ?
ਕਾਰਨ ਬਾਰੇ ਕੁਛ ਨਹੀਂ ਪਤਾ ਮੈਨੂੰ ਤਾਂ। ਮੇਰੇ ਘਰਵਾਲੀ ਨੇ ਮੈਨੂੰ ਸ਼ਾਮ ਨੂੰ ਰੋਟੀ ਖਵਾਈ, ਉਹ ਤੋਂ ਬਾਅਦ ਚਲੀ ਗਈ ਆ।
ਅੱਛਾ।
ਅਤੇ ਮੈਨੂੰ 9 ਵਜੇ ਸਰਦਾਰ ਸਾਡੇ ਪ੍ਰਗਟ ਸਿੰਘ ਨੇ ਸਰਪੰਚ ਸਾਹਿਬ, ਉਹਨਾਂ ਦਾ ਫੋਨ ਆਇਆ। ਕਹਿੰਦੇ ਵੀਰੇ ਤੁਸੀਂ ਕਿੱਥੇ ਹੋ? ਮੈਂ ਕਿਹਾ ਜੀ ਮੈਂ ਘਰੇ ਹਾਂ। ਅਤੇ ਕਹਿੰਦੇ ਵੀ ਘਰੇ, ਕਹਿੰਦੇ ਵੀ ਤੁਹਾਡੇ ਘਰ ਦੇ ਕਿੱਥੇ ਨੇ? ਮੈਂ ਕਿਹਾ ਯਾਰ ਬਾਹਰ ਹੋਣੇ, ਮੈਂ ਬਾਹਰ ਵੀ ਨਹੀਂ ਗਿਆ ਜੀ, ਉੱਠ ਕੇ ਮੈਂ ਅੰਦਰ ਹੀ ਬੈਠਾ ਰਿਹਾ, ਮੈਨੂੰ ਕੋਈ ਪਤਾ ਨਹੀਂ ਹੈ ਕੀ ਗੱਲਬਾਤ ਹੋਈ ਆ। ਅਤੇ ਫਿਰ ਉਹ ਕਹਿੰਦੇ ਵੀ ਤੂੰ ਵੀ ਮੇਰੇ ਘਰੇ ਆ। ਮੈਂ ਕਿਹਾ ਜੀ ਕੀ ਗੱਲ ਹੋਈ? ਨਹੀਂ ਕਹਿੰਦੇ ਘਰੇ ਆ। ਫਿਰ ਮੈਂ ਆਪਣੇ ਚਾਚਾ ਜੀ ਉਹਨਾਂ ਨੂੰ ਨਾਲ ਲੈ ਕੇ ਉਹਨਾਂ ਦੇ ਘਰੇ ਗਏ ਅਤੇ ਘਰੇ ਜਾ ਕੇ ਉਹ ਜਾਣੀ ਸ਼ਨਾਖਤ ਕਰ ਇਹ ਵਾਪਸ ਆ ਰਹੇ ਸੀਗੇ। ਅਤੇ ਤੋਂ ਬਾਅਦ 'ਚ ਫਿਰ ਮੈਨੂੰ ਨਾਲ ਲੈ ਕੇ ਗਏ। ਪਰ ਹਾਲਤ ਦੇਖ ਨਹੀਂ ਸੀ ਹੋ ਰਹੀ ਜੋ ਹਾਲਤ ਉਸ ਬੰਦੇ ਨੇ ਉਹਦੀ ਕੀਤੀ ਆ।
ਕਿੱਥੇ
ਕਿੰਨੇ ਬੰਦੇ ਸੀ ਤੁਹਾਡੇ ਕੋਲ?
ਪਤਾ ਨਹੀਂ ਉਹ ਕਹਿੰਦੇ ਸੀਗੇ ਕਿ ਨਹੀਂ, ਪਤਾ ਇਕੱਲਾ ਹੀ ਆ ਜੀ।
ਕਿੱਥੇ ਕਤਲ ਕਰਿਆ ਕਿੱਥੇ, ਕਿਹੜੀ ਜਗ੍ਹਾ ਤੇ?
ਉੱਥੇ ਪਿੰਡ ਸਿਆੜੀ ਕੀਤਾ ਜੀ।
ਘਰ ਦੇ ਵਿੱਚ ਹੀ ਹੋਇਆ?
ਨਹੀਂ, ਬਾਹਰ ਆ ਖੇਤਾਂ 'ਚ।
ਬਾਹਰ ਹੀ ਹੋਇਆ।
ਹਾਂਜੀ, ਖੇਤਾਂ 'ਚ।
ਨਹੀਂ, ਤੁਹਾਡੀ ਵਾਈਫ ਖੇਤਾਂ 'ਚ ਕੀ ਕਰਨ ਗਏ ਸੀ?
ਪਤਾ ਨਹੀਂ ਹੁਣ ਤਾਂ ਉਹਨਾਂ ਦਾ ਮੋਬਾਇਲ 'ਤੇ ਕੋਈ ਫੋਨ ਆਇਆ ਸੀ, ਉਹੀ ਫੋਨ ਸੁਣ ਕੇ ਗਈ ਉਹ।
ਤੇ ਹੈ ਕੌਣ ਹੈ ਬੰਦਾ ਜਿਹਨੇ ਕਤਲ ਕੀਤਾ?
ਹਾਂਜੀ ਭਈਆ ਜੀ ਫੜ ਲਿਆ ਜੀ ਰਾਤ ਉਹ।
ਜਾਣ ਦੀ ਪਹਿਚਾਣਦੇ ਹੋ ਉਹਨੂੰ?
ਅੱਛਾ, ਰਾਤ ਫੜ ਲਿੱਤਾ ਉਹਨੂੰ।
ਹਾਂਜੀ, ਰਾਤ ਪਛਾਣ ਲਿਆ ਜੀ, ਫੜ ਲਿਆ ਉਹਨੂੰ।
ਤੁਸੀਂ ਜਾਣਦੇ ਹੋ ਉਹਨੂੰ?
ਹਾਂਜੀ, ਜਾਣਦੇ।
ਕੋਈ ਰੰਜਿਸ਼ ਵਗੈਰਾ ਹੋਈ ਜੀ ਕੋਈ?
ਕੋਈ ਰੰਜਿਸ਼ ਨਹੀਂ ਹੈਗੀ ਜੀ, ਮੈਂ ਤਾਂ ਹੈਰਾਨ ਉਹ ਬੰਦੇ ਨੇ ਕੰਮ ਕੀਤਾ ਗਿਆ ਜੀ। ਹਾਂਜੀ ਸਰ।
ਪਹਿਲਾਂ ਵੀ ਤੁਹਾਡੇ ਆਉਂਦਾ ਜਾਂਦਾ ਕੀ ਹੈਗਾ ਜੀ?
ਨਹੀਂ, ਪਹਿਲਾਂ ਨਹੀਂ ਜੀ, ਅਸੀਂ ਜਿੱਥੇ ਕਿ ਰਹਿਣ ਗਿਆ ਸੀ ਕਿ ਕਿਸੇ ਦੇ ਮਕਾਨ 'ਚ, ਉੱਥੇ ਉਹ ਰਹਿੰਦਾ ਸੀਗਾ। 30 ਸਾਲ ਹੋ ਗਏ ਉਹਨੂੰ ਰਹਿੰਦੇ ਨੂੰ ਉੱਥੇ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਆਪਣੇ ਪੇਂਟ ਦਾ ਕੰਮ ਕਰਦਾ।
ਕਿੰਨੇ ਬੱਚੇ ਕਿੰਨੇ ਹੋਏ?
ਬੱਚੇ ਤਿੰਨ ਨੇ ਜੀ।
ਤੇ ਉਮਰ ਕਿੰਨੀ ਸੀ ਤੁਹਾਡੀ ਵਾਈਫ?
ਉਮਰ ਮੈਂ 37 ਸਾਲ ਹੈ ਜੀ ਵਾਈਫ ਦੀ।
ਕੀ ਨਾਮ ਕੀ ਹੈ ਵਾਈਫ ਦਾ?
ਸਤਪਾਲ ਕੌਰ।
ਅੱਛਾ।
ਹਾਂਜੀ ਸਰ।
ਕੀ ਮੰਗ ਕਰਦੇ ਜੀ?
ਮੰਗ ਮੈਂ ਇਹੀ ਚਾਹੁੰਦਾ ਵੀ ਮੇਰੇ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ। ਮੇਰੇ ਵੱਲ ਤਾਂ ਫਾਂਸੀ ਦੀ ਸਜ਼ਾ ਬਸ। ਕਿਵੇਂ ਉਹਨੇ ਮੇਰੀ ਘਰਵਾਲੀ ਦਾ ਹਾਲ ਕੀਤਾ ਉਹ ਹਿਸਾਬ ਨਾਲ ਤੇ ਪਤਾ ਲੱਗੇ ਵੀ ਕੀ ਗੱਲ ਹੋਈ ਹੈ। ਰਾਤ ਮੈਨੂੰ ਪਤਾ ਮੈਂ ਉਹਨਾਂ ਨੂੰ ਦੇਖਿਆ ਤੇ ਉਹਦੇ ਹਾਲਤ ਦੇ ਵਿੱਚ ਦੇਖਣ ਯੋਗ ਨਹੀਂ ਸੀਗੀ, ਜੋ ਉਸ ਬੰਦੇ ਨੇ ਉਹਦਾ ਹਾਲ ਕੀਤਾ। ਦੇਖਣ ਦਾ ਕੋਈ ਬੱਕਰੇ ਨੂੰ ਵੀ ਨਹੀਂ ਬਣਦਾ ਜਿਵੇਂ ਉਹਨੇ ਉਹਦੇ ਬਾਹਰ ਕੀਤੇ ਹੋਏ ਸੀ।
ਗਲ ਘੁੱਟ ਕੇ ਮਾਰਿਆ?
ਗਲ ਦੇ ਵਿੱਚ ਛੁਰੀ ਪਾਈ ਸੀ, ਇੱਥੇ ਟੱਕ ਇੱਥੋਂ ਨਿਸ਼ਾਨ।
ਆ ਰੱਸੀ ਪਾਈ ਸੀ ਗਲੇ 'ਚ?
ਚੁੰਨੀ ਨਾਲ ਗਲ ਘੁੱਟਿਆ ਜੀ।
ਚੁੰਨੀ ਨੇ, ਉਹਦੀ ਵੀ ਚੁੰਨੀ। ਉਹਦੇ ਗਲਾ ਘੁੱਟਿਆ।